ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਦੋਸਤੋ ਪਹੁੰਚੇ ਆ ਵੀਰ ਸੋਨੂ ਦੇ ਕੋਲ। ਕੋਟ ਈਸੇ ਖਾਂ ਤੋਂ ਦੋਸਤੋ ਧਰਮਕੋਟ ਰੋਡ ਦੇ ਉੱਪਰ ਜਿਹੜਾ ਪਿੰਡ ਇਹ ਹੈਗਾ, ਤਿੰਨ ਕਿਲੋਮੀਟਰ ਦੀ ਦੂਰੀ ਆ ਕੋਟ ਈਸੇ ਖਾਂ ਤੋਂ। ਤਕਰੀਬਨ ਅੱਜ ਇਸ ਵੀਡੀਓ ਤੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਦੋਸਤੋ, ਦੋ ਤੋਂ ਚਾਰ ਵੀਡੀਓ ਜਿਹੜੀਆਂ ਅਪਲੋਡ ਕਰਤੀਆਂ ਨੇ ਇਸ ਘਰੋਂ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਜਰਸੀ ਵੱਛੀਆਂ ਤੁਹਾਨੂੰ ਵਿਖਾਵਾਂਗੇ, ਜੋ ਦੋ ਜਰਸੀ ਵਹਿੜਾਂ ਹੋਣਗੀਆਂ। ਸੋ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਓਨਰ ਮਾਲਕ ਵੀਰ ਸੋਨੂੰ ਮੇਰੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਸੋ ਜਿਸ ਵੀਰ ਨੂੰ ਵਹਿੜ ਪਸੰਦ ਆਊਗੀ, ਆਪਦਾ ਹੱਕ ਸਮਝ ਕੇ ਦੋ ਟਾਈਮ ਦੀ ਚੁਵਾਈ ਕਰ ਲਿਓ, ਠੀਕ ਆ ਜੀ। ਜੇਕਰ ਕੋਈ ਪਸ਼ੂ ਗੱਭਣ ਹੋਇਆ ਤਾਂ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਵੈਸੇ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਨੇ, ਦੋਵੇਂ ਬਿਲਕੁਲ ਸੂਏ ਸੁਭਾਏ ਆ। ਅੱਜ ਵੀਡੀਓ ਦੋਸਤੋ ਆਪਾਂ ਨੌ ਅਗਸਤ ਨੂੰ ਬਣਾ ਰਹੇ ਬਣਾ ਰਹੇ ਹਾਂ ਤੇ ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਤਿੰਨ ਵਜੇ ਸ਼ਾਮ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਰਾ ਠੀਕ ਠਾਕ?
ਬਹੁਤ ਵਧੀਆ ਜੀ।
ਠੀਕ ਹੈ ਵੀਰੇ। ਅੱਛਾ ਸੋਨੂੰ ਵੀਰ, ਮਾਰਨਿੰਗ ਵੀਡੀਓ ਵੀ ਪਾਉਣੀ ਸੀ, ਪਸ਼ੂ ਪਹਿਲਾਂ ਮਾਰਨਿੰਗ ਵੀ ਦੋ ਤਿੰਨ ਹੈਗੇ ਸੀ ਨਗ, ਉਹ ਸੇਲ ਹੋ ਗਏ ਸੀਗੇ।
ਹਾਂਜੀ ਹਾਂਜੀ, ਸੇਲ। ਹਾਂਜੀ ਹਾਂਜੀ ਵੀਰ ਜੀ।
ਇਹ ਫਿਲਹਾਲ ਅੱਜ ਹੀ ਨਵੇਂ ਆਏ ਪਸ਼ੂ,
ਹਾਂਜੀ ਹਾਂਜੀ, ਨਵੀਆਂ ਹੀ ਆਈਆਂ ਵੱਛੀਆਂ।
ਨਵੀਆਂ ਹੀ ਆ। ਜਰਸੀ ਵੱਛੀਆਂ ਵਹਿੜਾਂ ਜਰਸੀ ਆਉਂਦੀਆਂ ਹੁਣ ਹੈ,
ਹਾਂਜੀ, ਹੁਣ ਜਰਸੀ ਗਾਵਾਂ ਆਉਂਦੀਆਂ।
ਜਰਸੀ ਗਾਵਾਂ ਹੀ ਆਉਂਦੀਆਂ ਨੇ। ਤੇ ਇਹ ਦੋਵੇਂ ਜਿਹੜੀਆਂ ਆਪਾਂ ਵਹਿੜਾਂ ਅੱਜ ਦਿਖਾ ਰਹੇ ਹਾਂ, ਦੋਵੇਂ ਸੂਈਆਂ ਤਾਜ਼ੀਆਂ ਹੀ ਆ,
ਹਾਂਜੀ ਹਾਂਜੀ। ਹਾਂ, ਦੋਵੇਂ ਤਾਜ਼ੀ ਸੂਈ, ਇੱਕ ਦਸਾਂ ਦਿਨਾਂ ਦੀ ਸੂਈ, ਇੱਕ ਅੱਜ ਤੜਕੇ ਸੂਈ।
ਠੀਕ ਆ। ਇੱਕ ਮਾਰਨਿੰਗ ਅੱਜ ਹੀ ਸੂਈ ਆ, ਇੱਕ ਦਸਾਂ ਕੁ ਦਿਨਾਂ ਦੀ ਆ।
ਹਮ,
ਤੇ ਦੋਵੇਂ ਸੂਬੇ ਦੂਜੇ ਦੂਜੇ ਆ ਕਿ ਇੱਕ ਕੋਈ ਦੂਜੇ ਤੀਜੇ ਸੂਬੇ ਵੀ ਹੈਗੀ ਆ?
ਦੂਜੇ ਦੂਜੇ ਆਈ ਦੋਵੇਂ।
ਦੂਜੇ ਦੂਜੇ ਸੂਬੇ ਆ,
ਉਵੇਂ ਬੇਮਲੂਮੀ ਆ ਵੱਛੀ ਫਿੱਕੀ ਏ।
ਠੀਕ ਹੈ ਜੀ। ਉਹ ਕਈ ਨਾ ਪਸ਼ੂ ਕੋਈ ਹੱਥ ਤੋਂ ਪਿੱਛੋਂ ਨਾ ਘੱਟ ਵੱਜਾ, ਪਸ਼ੂ ਰਾਜੀ ਆ ਤੇ ਫਿੱਕਾ ਚਲੋ ਕਿਸੇ ਸੇਵਾ ਤੇ ਰਹਿ ਜਾਂਦਾ ਕਾਰਨ।
ਹਾਂ। ਹਾਂਜੀ ਹਾਂਜੀ। ਹਾਂਜੀ
ਵੈਸੇ ਦੂਜੇ ਦੂਜੇ ਸੂਬੇ ਆ, ਠੀਕ ਆ। ਆਜੋ ਕਰੀਏ ਗੱਲ ਜੀ।
ਹਾਂਜੀ।
ਪਹਿਲੇ ਨੰਬਰ ਤੇ ਸੋਨੂੰ ਵੀਰ ਜਿਹੜੀ ਆਪਾਂ ਆਹ ਵੈੜ ਦੇਖ ਰਹੇ ਆ, ਸੂਆ ਦੂਜਾ ਸੂਈ ਏ, ਇਹ ਸੂਈ ਏ ਬਿਲਕੁਲ ਤਾਜ਼ੀ ਅੱਜ ਹੀ।
ਹਾਂਜੀ ਹਾਂਜੀ, ਤੜਕੇ ਚਾਰ ਵਜੇ ਸੂਈ ਹੈ, ਜੇ ਦੀ ਵੀਡੀਓ ਆਪਣੇ ਕੋਲ ਹੈਗੀ ਹੈ ਪਈ ਕੋਈ।
ਅੱਛਾ ਅੱਜ, ਠੀਕ ਆ। ਤੇ ਤੜਕੇ ਜੇਰ ਪੈ ਗਈ ਸੀ ਪ੍ਰੋਪਰ ਹੈ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪ੍ਰੋਪਰ ਜੀ।
ਤੇ ਆਹ ਜਿਹੜੀ ਦੋਸਤੋ ਤੁਸੀਂ ਵੈੜ ਦੇਖ ਰਹੇ ਹੋ, ਦੂਜਾ ਸੂਆ ਸੂਈ ਹੈ, ਠੀਕ ਆ। ਅੱਜ ਮਾਰਨਿੰਗ ਨੌ ਅਗਸਤ ਨੂੰ ਸੂਈ ਅੱਜ ਮਾਰਨਿੰਗ, ਤੇ ਜੇਰ ਵੀ ਪ੍ਰੋਪਰ ਕੁਝ ਕੁ ਸਮਾਂ ਬਾਅਦ ਪੈ ਗਈ ਸੀਗੀ। ਆ ਥੱਲੇ ਬੱਚਾ ਕੀ ਦਿੱਤਾ ਨੇ?
ਵੱਛਾ ਦਿੱਤਾ ਵੀਰ ਜੀ।
ਵੱਛਾ, ਮੇਲ ਕਾਫ ਆ, ਠੀਕ ਆ। ਆਹ ਵੱਛਾ ਹੈ ਜੀ, ਠੀਕ ਆ। ਬਾਕੀ ਆਹ ਥਣ ਥੁਣ ਤੁਹਾਨੂੰ ਦਿਖਾਉਣੇ ਆ। ਆਹ ਥਣ ਲੇਵਾ ਜੀ, ਸਪੇਸ ਵਿੱਚ ਵੇਖ ਸਕਦੇ ਹੋ, ਕੋਈ ਡੇਢ ਦੋ ਦੋ ਇੰਚ ਦੀ ਜਿਹੜੀ ਆ ਸਪੇਸ ਹੈਗੀ ਆ, ਠੀਕ ਆ। ਲੇਵਟੀ ਚੰਗੀ ਆ। ਬਾਕੀ ਨਾਰਮਲ ਜੇਕਰ ਆਪਾਂ ਗੱਲ ਕਰ ਲਈਏ ਤੇ ਦੁੱਧ ਦੋਸਤੋ ਘੱਟੋ ਘੱਟ ਵੀ ਦਸ ਲੀਟਰ ਚੰਗੀ ਸੇਵਾ ਦੀ ਗਿਆਰਾਂ ਲੀਟਰ ਤੱਕ ਦੀ ਮਿਲਕ ਕਪੈਸਿਟੀ ਰਹਿ ਸਕਦੀ ਆ। ਬਾਕੀ ਅੱਗੇ ਸੇਵਾ 'ਤੇ ਡਿਪੈਂਡ ਆ। ਤੇ ਆਪਾਂ ਖੋਲ੍ਹ ਕੇ ਤੁਹਾਨੂੰ ਜਿਹੜਾ ਤੋੜ ਕੇ ਪਸ਼ੂ ਦਿਖਾਉਂਦੇ ਆ। ਚਵਾਈ ਚੁਵੀ ਚੰਗੀ ਨਿਕਲੀ ਆ ਜੀ।
ਮੈਂ ਵੀਰ ਜੀ ਚਵਾਈ ਇੱਕ ਨੰਬਰ ਨਿਕਲੀ।
ਇਹ ਲਓ ਜੀ, ਠੀਕ ਆ। ਹਾਈਟ ਨਾਰਮਲੀ ਦੋਸਤੋ ਹਿਮਾਚਲ ਦੀ ਜਰਸੀ ਵਿੱਚ ਪੈ ਜਾਂਦੀ ਹੈ ਬਰੀਡ, ਤੇ ਮੀਡੀਅਮ ਹਾਈਟ ਦੇ ਵਿੱਚ ਪਸ਼ੂ ਜਿਹੜਾ ਤੁਸੀਂ ਅਕਾਊਂਟ ਕਰ ਲਿਓ, ਠੀਕ ਆ। ਬਾਕੀ ਸੀਲ ਸਾਊ ਪਸ਼ੂ ਹੁੰਦੇ ਆ, ਕੋਈ ਡਰਾਕਲ ਭਜਾਕਲ ਜੇ ਪਸ਼ੂ ਨਹੀਂ ਹੁੰਦੇ, ਕੋਈ ਛੜਾ ਛੁੜਾ ਮਾਰਨ ਵਾਲੇ ਨਹੀਂ ਹੁੰਦੇ ਹੈਗੇ। ਚਾਹੇ ਕੋਈ ਭੈਣ ਚਵਾਈ ਕਰੀ ਜਾਵੇ ਬਿਨ ਵੰਗੇ ਪਾਇਆ ਹਨਾ, ਬਿਨ ਰੱਸੀ ਪਾਇਆ। ਤੇ ਹਾਂ, ਠੀਕ ਆ ਜੀ।
ਬਿਨਾਂ ਵੰਗੇ ਤੋਂ ਜੀ।
ਬਾਕੀ ਥਣ ਥੁਣ ਲੇਵੇ ਦੀ ਬਿਲਕੁਲ ਸਾਫ਼ ਆ। ਤੇ ਚਵਾਈ ਬਿਲਕੁਲ ਵੀਰ ਕਿੰਨੀ ਕੁ ਕਰਾ ਦੂਗੀ? ਵੈਸੇ ਮੇਰਾ ਮੰਨਣਾ ਤੇ ਵੀ ਚਲੋ ਦਸ ਬਾਰ ਦੇ ਅੰਦਰ ਵੀ ਰਹਿ ਸਕਦੀ ਹੈ।
ਦਸ ਗਿਆਰਾਂ ਕਿਲੋ ਜੀ ਚਵਾਏਗੀ, ਆਪਾਂ ਐਵੇਂ ਝੂਠ ਮਾਰੀਏ ਕੀ ਫਾਇਦਾ।
ਬਿਲਕੁਲ ਬਿਲਕੁਲ। ਤੇ ਸੋਨੂੰ ਭਰਾ ਮੁੱਲ ਇਹਦਾ ਕੀ ਕਰਤਾ, ਕਿੱਥੋਂ ਕੁ ਤੱਕ ਦੇ ਲੈ
ਹਾਂਜੀ ਹਾਂਜੀ। ਤੇਤੀ ਹਜ਼ਾਰ ਰੁਪਈਆ ਮੰਗਦੇ ਆ ਜੀ, ਮਾਨਤਾਨ ਕਰ ਦਾਂਗੇ।
ਹੋ ਜਾਊਗਾ? ਥੱਲੇ ਕਿੰਨਾ ਕੁ ਕਰ ਦੋਗੇ?
ਹਜ਼ਾਰ ਰੁਪਈਆ ਉਤਲਾ ਛੱਡ ਦਾਂਗੇ, ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇਤੀ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਵਿੱਚੋਂ ਹਜ਼ਾਰ ਰੁਪਈਆ ਵੀਰ ਕਹਿੰਦਾ ਵੀ ਵਿੱਚੋਂ ਮਾਨਤਾਨ ਕਰ ਦਾਂਗੇ। ਅੱਛਾ ਭਰਾ, ਕੋਈ ਚਵਾਈ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੂਰ ਭਾਰ?
ਵੀਰ ਭੂਰ ਛੱਟੇ ਦੀ ਗਰੰਟੀ ਆਪਣੀ ਏ।
ਕਿਉਂਕਿ ਐ ਨਾ ਵੀ ਸੋਨੂੰ ਵੀਰ ਵੀ ਦੂਰੋਂ ਦਰਾਡਿਓਂ ਭੈਣ ਭਰਾਵਾਂ ਨੇ ਵੀਡੀਓ ਵੇਖ ਕੇ ਪਹੁੰਚ ਜਾਣਾ ਇੱਥੇ, ਸੋ ਇੱਥੇ ਆਣ ਕੇ ਕਿਸੇ ਤਰ੍ਹਾਂ ਦੀ ਮਤਲਬ ਕਿ ਚਵਾਈ ਦੇ ਵਿੱਚ ਹੀ ਕੋਈ ਗੜਬੜ ਨਿਕਲ ਆਵੇ ਤੇ ਉਹ ਫਿਰ ਸਵਾਦ ਨਹੀਂਗਾ, ਹਨਾ।
ਹਾਂਜੀ ਹਾਂਜੀ ਵੀਰ ਜੀ, ਭੂਰ ਛੱਟੇ ਦੀ ਵੀਰ ਜੀ ਭੂਰ ਛੱਟੇ ਦੀ ਥਣ ਵੱਧ ਦੀ ਗਰੰਟੀ ਆਪਣੀ ਹੋਵੇਗੀ ਆਪਣੇ ਘਰੇ।
ਠੀਕ ਹੈ ਜੀ।
ਠੀਕ ਹੈ ਜੀ।
ਸੋ ਭਰਾਵੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਤੁਸੀਂ ਕਰ ਲਿਓ, ਠੀਕ ਆ। ਹੁਣ ਜੇ ਸਮਾਂ ਜਿਹੜਾ ਚਵਾਈ ਦਾ ਨਹੀਂ ਹੈਗਾ, ਮਾਰਨਿੰਗ ਵੈਸੇ ਧਾਰ ਕੋਈ ਕੱਢੀ, ਕਿੰਨੇ ਕੁ ਲੀਟਰ ਕੱਢੀ ਚਵਾਈ ਕੀਤੀ ਬੌਲੇ?
ਆ ਵੀਰ ਜੀ, ਇਹਦੇ ਥੱਲੋਂ ਢਾਈ ਕੁ ਕਿਲੋ ਦੁੱਧ ਚੋਇਆ, ਆਪਾਂ ਐਵੇਂ ਝੂਠ ਮਾਰੀਏ ਜੀ, ਬਾਕੀ ਬੱਚੇ ਨੂੰ ਪਿਆਤਾ ਸੀਗਾ।
ਠੀਕ ਆ ਜੀ, ਕੋਈ ਢਾਈ ਢਾਈ ਕੁ ਕਿਲੋ ਜਿਹੜਾ ਬੌਲਾ ਮਾਰਨਿੰਗ ਟਾਈਮ ਚਵਾਈ ਕੀਤੀ ਹੈ, ਠੀਕ ਆ। ਸੋ ਭੂਰ ਛੱਟਾ ਕਿਸੇ ਤਰ੍ਹਾਂ ਦਾ ਨਹੀਂ ਹੈਗਾ। ਬਾਕੀ ਦੋਸਤੋ ਕਿਸੇ ਚੀਜ਼ ਦੇ ਵਿੱਚ ਕੋਈ ਕੰਪਲੇਂਟ ਆ, ਕੋਈ ਭੂਰ ਆ ਛੱਟਾ, ਮੌਕੇ ਤੇ ਦੱਸਿਆ ਜਾਊਗਾ, ਜਿਹਦੀ ਆਪਾਂ ਚਵਾਈ ਕਰਕੇ ਤੁਹਾਨੂੰ ਦਿਖਾਵਾਂਗੇ। ਸੋ ਜਿਹਦੀ ਆਪਾਂ ਚਵਾਈ ਨਹੀਂ ਕਰਕੇ ਦਿਖਾਵਾਂਗੇ, ਉੱਥੇ ਤਸੱਲੀ ਤੁਸੀਂ ਆਪਦੀ ਭੂਰ ਛੱਟੇ ਦੀ, ਚਵਾਈ ਦੀ, ਬਾਅਦ ਘਾਟ ਥਣ ਦੀ, ਅਗਲੇ ਪਿਛਲੇ ਦੀ ਤਸੱਲੀ ਤੁਸੀਂ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ।
ਨਾ ਨਾ ਜੋੜ ਪਾਉਣ ਦੀ ਲੋੜ।
ਕੋਈ ਰੱਸੀ ਰੁੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਕਿ। ਬਾਕੀ ਠੰਡੇ ਧੀਰੇ ਪਸ਼ੂ ਹੁੰਦੇ ਆ, ਕੋਈ ਲੇਡੀਜ਼ ਚਵਾਈ ਕਰ ਲਏ, ਕੋਈ ਜੈਂਟਸ ਵੀ ਕਰ ਲਏ, ਠੀਕ ਆ। ਕੋਈ ਬੱਚਾ ਵੀ ਥੱਲੇ ਬਹਿ ਜਾਊਗਾ, ਚਵਾਈ ਕਰ ਲੂਗਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਗਈ ਹੈ ਜੀ।
ਹਾਂਜੀ ਹਾਂਜੀ।
ਇਹ ਕੀ ਇਨਫੋਰਮੇਸ਼ਨ ਹੈ? ਸੂਆ ਕਿੰਨਾ?
ਆਹ ਦੂਸਰਾ ਸੂਆ ਸੂਈ ਆ ਜੀ।
ਇਹ ਵੀ ਸੂਈ ਹੈ ਜੀ।
ਹਾਂਜੀ ਹਾਂਜੀ।
ਬੱਚਾ ਕੀ ਇਹਨੇ ਪਾਇਆ ਥੱਲੇ?
ਇਹਦੇ ਮਗਰ ਵੱਛੀ ਆਈ ਹੋਵੇ ਦਸਾਂ ਕੁ ਦਿਨਾਂ ਦੀ।
ਠੀਕ ਆ, ਆਹ ਮਗਰ ਬੱਚੀ ਹੈ ਜੀ, ਠੀਕ ਆ। ਦਸ ਕੁ ਦਿਨ ਦਾ ਸਮਾਂ ਜਿਹੜਾ ਭਰਾਵੋ ਹੋ ਗਿਆ। ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਅਗਲੀ ਵਾਰ ਦਿਖਾਉਣ ਡਏ ਆ, ਦੂਜਾ ਸੂਆ, ਮਗਰ ਵੱਛੀ ਆ। ਤੇ ਸੋਨੂੰ ਕੀ ਇਹਦੇ ਥੱਲੇ ਦੁੱਧ ਹੁਣ ਮੌਕਾ ਦੁੱਧ?
ਇਹਦੇ ਥੱਲੇ ਖੁੱਲ੍ਹਾ ਡੁੱਲਾ ਨੌ ਕਿੱਲੋ ਆਈ।
ਹਾਂ, ਨੌ ਕਿੱਲੋ।
ਹਾਂਜੀ ਹਾਂਜੀ। ਆਪਦਾ ਵੀਰ ਭਾਵੇਂ ਕੋਈ ਜਿਵੇਂ ਮਰਜ਼ੀ ਲੀਟਰ ਮਾਰ ਕੇ ਲੈ ਕੇ ਜਾਵੇ।
ਚੰਗੀ ਹੈ ਚਵਾਈ?
ਮੈਂ ਵੀਰ ਜੀ ਜਿਵੇਂ ਮਰਜ਼ੀ ਥੱਲੇ ਬਹਿ ਜਾਵੇ।
ਲਓ ਜੀ, ਠੀਕ ਆ, ਚਵਾਈ ਚੰਗੀ ਆ ਦੋਸਤੋ, ਠੀਕ ਆ। ਬਾਕੀ ਸੀਲ ਸਾਊ ਆ ਤੇ ਨੌ ਕੁ ਕਿਲੋ ਹੁਣ ਮੌਕੇ ਤੇ ਜਿਹੜੀ ਹਾਜ਼ਰ ਆ, ਉਹ ਨੌ ਕਿਲੋ ਚਵਾਈ ਤੁਸੀਂ ਕਰ ਸਕਦੇ ਜੇ। ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਵੇਖ ਲਓ। ਸੂਆ ਦੂਜਾ ਵੀਰ ਕਹਿੰਦਾ ਪਿਆ, ਦੂਜਾ ਸੂਆ ਸੂਈ ਆ, ਬੱਚਾ ਬੱਚੀ ਫੀਮੇਲ ਕਾਫ, ਠੀਕ ਆ।
ਤੇ ਥਣ ਥੋੜ੍ਹੇ ਜਿਹੇ ਜੋੜ ਕੇ ਬੇਸ਼ੱਕ ਰੱਖਦੀ ਆ, ਹੋ ਸਕਦਾ ਵੀ ਪਸਮਾ ਤੋਂ ਬਾਅਦ ਥੋੜ੍ਹਾ ਨਖੇੜ।
ਪਸਮਾ ਕੇ ਬਾਈ ਵਿਰਲੇ ਕਰ ਜਾਂਦੀ ਹੈ, ਪਸਮਾ ਵੀ ਦਿੰਦੇ ਆ।
ਠੀਕ ਹੈ, ਪਸਮਾ ਪਸਮ ਕੇ ਥਣ ਹੋ ਜਾਂਦੇ ਥੋੜ੍ਹੇ ਜਿਹੇ।
ਪੂਰੇ ਵਿਰਲੇ ਆਈ, ਵਿਰਲੇ ਤੇ ਥਾਂ।
ਹੂੰ ਤਾਂ ਪਸਮਾ ਤੋਂ ਬਾਅਦ ਜਿਹੜਾ ਦੋਸਤੋ ਜੇਕਰ ਆਪਾਂ ਗੱਲ ਕਰੀਏ ਤੇ ਜਿਹੜਾ ਪਸਮਾ ਹੋਣ ਤੋਂ ਬਾਅਦ ਸਪੇਸ ਥਣ ਦੇ ਵਿੱਚ ਬਣ ਜਾਂਦੀ ਆ। ਫਿਲਹਾਲ ਅਗਲੇ ਪਿਛਲੇ ਥਣਾਂ ਦੇ ਵਿੱਚ ਕੋਈ ਡੇਢ ਦੋ ਇੰਚ ਦੀ ਜਿਹੜੀ ਸਪੇਸ ਆ। ਠੀਕ ਹੈ ਜੀ, ਆਹ ਦੇਖੋ। ਠੀਕ ਹੈ, ਅੱਜ ਦੋ ਵਹਿੜਾਂ ਆ ਜਿਹੜੀਆਂ ਦੋਵੇਂ ਵਿਕਾਊ ਆ। ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਠੀਕ ਹੈ ਜੀ, ਭਾਅ ਪੜਤੇ ਵਾਲੇ ਜਾਇਜ਼ ਆਉਂਦੇ ਆ। ਜਰਸੀ ਵਹਿੜਾਂ ਚਾਹੇ ਪੰਜਾਬ ਦੇ ਵਿੱਚ ਕਈ ਕਈ ਵਾਰ ਜਰਸੀ ਆ ਜਾਂਦੀ ਆ, ਕਈ ਵਾਰ ਹਿਮਾਚਲ ਦੀ ਜਰਸੀ ਵੀ ਆਉਂਦੀ ਆ। ਹਾਈਟ ਕੱਦ ਦੇ ਵਿੱਚ ਮੀਡੀਅਮ ਹੁੰਦੀਆਂ ਨੇ, ਸਮੱਧਰ ਹਾਈਟ ਹੁੰਦੀ ਆ। ਤੇ ਸੋਨੂੰ ਭਰਾ ਕੀ ਮੁੱਲ ਫਿਰ ਲੈਣ ਦੇਣ ਦਾ ਕੀ ਕਰਤਾ?
ਇਹਦਾ ਲੈਣ ਦੇਣੀ ਹੈ ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ।
ਹਾਂਜੀ, ਲੈਣ ਦੇਣੀ ਹੈ।
ਹਾਂ ਨਾਲ ਵਾਲੀ ਗੱਲ ਹੀ ਹੈ ਨਾ।
ਹਾਂਜੀ ਹਾਂਜੀ, ਕੋਈ ਛੋੜ ਕਰਦਾ ਵੀਰ ਭਰਾ ਦੀ, ਆਏ ਗਏ ਦੂਰੋਂ ਦੀ।
ਠੀਕ ਹੈ ਜੀ, ਠੀਕ ਹੈ ਦੋਸਤੋ, ਅਠਾਈ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਘਰ ਆਇਆਂ ਦਾ।
ਹਾਂਜੀ ਹਾਂਜੀ।
ਬਾਕੀ ਆ ਬਹਿਣੀ ਵਾਲੇ ਪਾਸੇ ਤੁਸੀਂ ਥਣ ਥੁਣ ਆਹ ਵੇਖ ਲਓ ਜੀ। ਠੀਕ ਹੈ, ਤੇ ਸੋਨੂੰ ਵੀਰ ਬੋਲ ਕੇ ਨੰਬਰ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਹੈ ਜੀ, ਇਹ ਕੰਟੈਕਟ ਨੰਬਰ ਆ ਜਿਹੜੇ ਦੋਸਤੋ ਵੀਰ ਸੋਨੂੰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।